ਮੇਰਾ ਨਾਮ ਰਾਜਕੁਮਾਰ ਹੈ ਜੀ।
ਭਾਜੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਇੱਕ ਸ਼ਖਸ ਵੱਲੋਂ ਇੱਕ ਜਵਾਕ ਨੂੰ ਕੁੱਟਿਆ ਜਾ ਰਿਹਾ, ਕੀ ਮਸਲਾ ਸੀ?
ਮਸਲਾ ਇਹ ਸੀਗਾ ਜੀ, ਇੱਕ ਬੱਚਾ ਸੀਗਾ ਜੋ ਕੁੱਲ ਮਿਲਾ ਕੇ 3-4 ਸਾਲ ਦਾ ਹੈਗਾ ਜੀ।
ਹਾਂਜੀ।
ਉਹ ਸੁਨਾਮੀ ਗੇਟ ਦੇ ਉੱਪਰ ਇੱਕ ਦੁਕਾਨ ਹੈਗੀ ਹੈ ਜੋ ਕਿ ਜੂਸ ਦੀ ਹੈ, ਜੋ ਕਿ ਸ਼ਾਇਦ ਸਾਨੂੰ ਲੱਗਦਾ ਹੈ ਕਿ ਉਹ ਸੰਗਰੂਰ ਦਾ ਬੰਦਾ ਨਹੀਂ ਹੈ ਔਰ ਇੱਕ ਵਿਸ਼ੇਸ਼ ਸਮੁਦਾਇ ਨਾਲ ਸੰਬੰਧ ਰੱਖਦਾ ਹੈ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਉਹ 3 ਸਾਲ ਦਾ ਬੱਚਾ ਇੱਕ ਨਾਲ ਵਾਲੀ ਦੁਕਾਨ ਤੋਂ ਇੱਕ ਪਾਣੀ ਦਾ ਗਿਲਾਸ ਲੈ ਕੇ ਖਾਲੀ ਉਸ ਦੀ ਦੁਕਾਨ ਤੋਂ ਪਾਣੀ ਪੀਣ ਚਲਾ ਗਿਆ, ਜੋ ਅਸੀਂ ਵੀਡੀਓ 'ਚ ਵੀ ਦੇਖ ਰਹੇ ਹਾਂ। ਉਸ ਦੇ 'ਚ ਕੀ ਹੋਇਆ ਜੀ, ਜਿੱਥੇ ਉਹ ਗਲਾਸ ਮਾਂਜ ਕੇ ਰੱਖਦਾ, ਆਪਣਾ ਜਿਹੜਾ ਪਾਣੀ 'ਚ ਗਲਾਸ ਮਾਂਜਦਾ, ਉਹ ਬੱਚਾ ਉਹਦੇ 'ਚੋਂ ਗਲਾਸ ਭਰ ਕੇ ਪਾਣੀ ਪੀ ਰਿਹਾ, ਤਾਂ ਉਸ ਛੋਟੀ ਸੋਚ ਦੇ ਬੰਦੇ ਨੇ ਡਾਂਗ ਚੱਕੀ ਤੇ ਉਹਦੇ ਸਿਰ 'ਚ ਇੱਥੇ ਮਾਰੀ, ਜਿਸ ਕਰਕੇ ਉਹਦੇ ਇੱਥੇ ਪੂਰੀ ਸਵੈਲਿੰਗ ਹੋ ਗਈ ਔਰ ਬੱਚਾ ਉੱਥੇ ਇੱਕ ਤਰ੍ਹਾਂ ਦਾ ਗੱਚ ਖਾ ਕੇ ਹੀ ਪੈ ਗਿਆ, ਜਿਸ ਦੀ ਕੰਪਲੇਂਟ ਅਸੀਂ ਕਰਨ ਲਈ ਇੱਥੇ ਸਾਰਾ ਸਿਸਟਮ ਇਕੱਠੇ ਹੋਏ, ਉਹਨੇ 'ਚੋਂ ਬੰਦਾ ਉੱਥੋਂ ਭੱਜ ਗਿਆ।
ਕੌਣ ਹੈ ਦੁਕਾਨਦਾਰ ਵਾਲਾ, ਕੀ ਨਾਮ?
ਦੁਕਾਨਦਾਰ ਦਾ ਨਾਮ ਸਾਨੂੰ ਕੁਝ ਨਹੀਂ ਪਤਾ ਲੱਗਿਆ ਜੀ, ਕਿਉਂਕਿ ਉਹ ਭੱਜ ਚੁੱਕਿਆ ਸੀਗਾ।
ਅੱਛਾ ਜੀ।
ਤੇ ਉੱਥੇ ਦੋ ਬੰਦੇ ਹੋਰ ਆਏ ਜੋ ਕਹਿੰਦੇ ਨੇ ਜੀ ਮੇਰੇ ਤਾਏ ਦਾ ਮੁੰਡਾ ਸੀਗਾ ਤੇ ਉਹ ਭੱਜ ਗਿਆ। ਸਾਨੂੰ ਤਾਂ ਉਹਨੇ ਫੋਨ ਕਰਕੇ ਕਿਹਾ ਕਿ ਦੁਕਾਨ ਵਧਾ ਦਿਓ। ਅਸੀਂ ਉਹਨੇ 'ਚ ਪੁਲਿਸ ਸਟਾਫ ਵੀ ਉੱਥੇ ਪਹੁੰਚ ਗਿਆ, ਸਭ ਕੁਝ ਹੋ ਗਿਆ। ਅਸੀਂ ਉਹ ਬੰਦਿਆਂ ਨੂੰ ਫੜਿਆ ਨਾਲ ਤੇ ਨਾਲ ਲਿਜਾ ਕੇ ਉਰੇ ਲਿਆਂਦਾ। ਹੁਣ ਬਣਦੀ ਕਾਰਵਾਈ ਸੱਚੋ ਸਾਹਿਬ ਕਰਨਗੇ।
ਠੀਕ।
ਰਵੀ ਜੀ।
ਵਿਜੇ ਜੀ, ਕੀ ਮਸਲਾ ਸੀਗਾ, ਕਿਹੜਾ ਦੁਕਾਨਦਾਰ ਸੀ?
ਮਸਲਾ ਕਿ ਸੁਨਾਮੀ ਗੇਟ ਜੋ ਜੀ ਇੱਕ A1 ਕੋਈ ਜੂਸ ਵਾਲਾ ਵਿਅਕਤੀ ਹੈ ਜੀ। ਇੱਕ ਬੱਚਾ ਪਾਣੀ ਪੀਣ ਦੇ ਗਿਆ, ਨਾਲੇ ਦੁਕਾਨ ਤੋਂ ਗਲਾਸ ਦਿੱਤਾ ਖਾਲੀ, ਉਹਨੇ ਪਾਣੀ ਪੀਣ ਜਦੋਂ ਗਿਆ, ਉਹ ਦੁਕਾਨਦਾਰ ਜੋ ਨੇ ਪੂਰਾ ਉਹਦਾ ਮਾਰਿਆ ਕੁੱਟਿਆ, ਡਾਂਗਾਂ ਨਾਲ ਕੁੱਟਿਆ, ਜਿਹਦੀ ਵੀਡੀਓ ਸਾਰਿਆਂ ਕੋਲ ਪਹੁੰਚ ਚੁੱਕੀ ਹੈ ਜੀ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਚੱਕਦੇ ਹਾਂ, ਜਿਹੜੇ ਬਾਹਰੋਂ ਇਹ ਲੋਕ ਆ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਵਪਾਰ ਕਰ ਰਹੇ ਨੇ, ਬਿਜ਼ਨਸ ਕਰ ਰਹੇ ਨੇ, ਇਹਨਾਂ ਦੀ ਇੱਕ ਵੈਰੀਫਿਕੇਸ਼ਨ ਵੀ ਹੋਣੀ ਚਾਹੀਦੀ ਹੈ। ਜਿਨ੍ਹਾਂ ਲੋਕਾਂ ਦੇ ਘਰਾਂ 'ਚ ਬੈਠੇ ਨੇ, ਉਹ ਵੀ ਇਹਨਾਂ ਦੀ ਵੈਰੀਫਿਕੇਸ਼ਨ ਥਾਣਾ ਸਿਟੀ ਸੰਗਰੂਰ 'ਚ ਕਰਨ, ਜੋ ਕਿ ਜਿਹੜੀ ਆਉਣ ਵਾਲੀ ਘਟਨਾ ਨੂੰ ਆਪਾਂ ਰੋਕ ਸਕੀਏ। ਦੇਖੋ, ਛੋਟਾ ਜਿਹਾ ਸ਼ਹਿਰ ਹੈ ਸੰਗਰੂਰ ਸਾਡਾ, ਜਿਹਦੇ ਵਿੱਚ ਇੱਕ ਛੋਟਾ ਜਿਹਾ ਬੱਚਾ, 5-6 ਸਾਲ ਦਾ ਬੱਚਾ, ਉਹ ਪਾਣੀ ਪੀਣ ਗਿਆ, ਉਹਨੂੰ ਇੰਨੀ ਬੇਰਹਿਮੀ ਨਾਲ ਮਾਰਿਆ ਕਿ ਆਪਾਂ ਬਲੀਵ ਨਹੀਂ ਕਰ ਸਕਦੇ। ਉਹਦੇ ਮਨ ਦੇ ਵਿੱਚ, ਰੇਹੜੀ ਵਾਲੇ ਦੇ ਮਨ ਦੇ ਵਿੱਚ ਕਿੰਨਾ ਵੱਡਾ ਕਰੋਧ ਹੋਣਾ। ਲੇਕਿਨ ਆਪਾਂ ਪ੍ਰਸ਼ਾਸਨ ਇਹ ਮੰਗ ਕਰਦੇ ਹਾਂ, ਇਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਬਣਦੀ ਕਾਰਵਾਈ ਹੈ ਪ੍ਰਸ਼ਾਸਨ ਕਰੇ। ਹਾਂ, ਪ੍ਰਸ਼ਾਸਨ ਅੱਗੇ ਕਾਰਵਾਈ ਨਹੀਂ ਕਰਦਾ, ਅਸੀਂ ਪੂਰਾ ਸ਼ਹਿਰ ਇਕੱਠਾ ਹੋ ਕੇ ਇਸ ਚੀਜ਼ ਦੇ ਵਿਚਾਰ ਕਰਾਂਗੇ। ਅਗਲੀ ਜਿਹੜੀ ਰਣਨੀਤੀ ਅਸੀਂ ਉਹਦੀ ਤਿਆਰੀ ਕਰਾਂਗੇ।
ਜੇ ਆਪਾਂ ਗੱਲ ਕਰੀਏ ਕਿ ਬੱਚਾ ਇਸ ਟਾਈਮ ਕਿੱਥੇ ਹੈ?
ਬੱਚਾ ਇਸ ਟਾਈਮ ਪਤਾ ਲੱਗਿਆ ਕਹਿੰਦੇ ਉਹ ਹਸਪੀਟਲ ਲੈ ਗਏ ਨੇ ਪਰਿਵਾਰ ਦੇ ਬੱਚੇ। ਅਸੀਂ ਉਹਨਾਂ ਤੱਕ ਤਾਲਮੇਲ ਕਰਕੇ ਪੂਰੀ ਜਾਣਕਾਰੀ ਜੋ ਕਿ ਮੀਡੀਆ ਤੱਕ ਪ੍ਰਸ਼ਾਸਨ ਦੀ ਪਹੁੰਚਾ ਸਕੀਏ।
ਤੁਸੀਂ ਕਾਹਦੇ ਵੀਡੀਓ ਬਣਾਓ? ਕਿਹੜੀ ਉਹਦਾ ਪਤਾ ਕਰਨਾ ਨਾਮ?
ਅੰਕਲ ਨਹੀਂ। ਕੋਈ ਗੱਲ ਨਹੀਂ, ਅਸੀਂ ਆਏ ਨੂੰ ਲੈ ਕੇ ਆਇਆ ਸਿਟੀ ਚ। ਹਾਂ ਹਾਂ, ਨਸ਼ਿਆਂ
ਕਾਰਵਾਈ।
ਤੁਸੀਂ ਐ ਕਰੋ, ਬੱਚੇ ਸਿਟੀ ਲੈ ਕੇ ਚੱਲੋ, ਅਸੀਂ ਨਾਲ ਤੁਹਾਡੇ ਕੋਈ।
बच्चे के साथ क्या हुआ था?
अरे बाबूजी, बिना फालतू का मार के गया वो।
बस बाबू जी, वो पानी पीने लग गया मेरा बेटा, बस अरे पानी पीने में उसको गिलास देने लग गया, वो डंडा उठा के मेरे बेटे को मारा।
अच्छा, आप क्या चाहते हो?
अब मैं यही चाहते हैं बाबू जी, अरे हमारे बच्चों को दवा करा दे और कौन हमारे साथ, अरे हमारे बच्चों को मारा, कल को कोई और बच्चे को मारेगा।
बाबूजी, हमें यही चाहते हैं कि जैसे बच्चों को मारा है ऐसे उसको भी साथ मारा है।
अभी अरे बच्चों को मार दिया तो
पानी के पीछे मारा?
हाँ, पानी के पीछे मारा।
हाँ, पानी के पीछे मारा।